ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕਾਫੀ ਟਾਈਮ ਬਾਅਦ ਵਲੌਗ ਲੈ ਕੇ ਆਇਆ ਹਾਂ ਤੇ ਕੱਲ੍ਹ ਦਾ ਮੈਂ ਆਇਆ ਸੀਗਾ ਜਲੰਧਰ ਭੋਗਪੁਰ ਆਪਣੇ ਯਾਰ ਦੋਸਤ ਕੋਲੇ। ਸੋ ਅੱਜ ਅਸੀਂ ਜਾ ਰਹੇ ਹਾਂ ਯੂਨੀਵਰਸਿਟੀ, ਸਾਡਾ ਪੇਪਰ ਆ ਪ੍ਰੈਕਟੀਕਲ ਫਾਈਨਲ ਸਮੈਸਟਰ ਦੇ BPS 6 ਦੇ। ਸੋ ਦੇਖਦੇ ਹਾਂ ਵੀ ਹਰਜੀਤਾ ਕੀ ਕਰਦਾ ਪਿਆ ਆ। ਆਓ ਮਿਲਾਉਂਦੇ ਤੁਹਾਨੂੰ ਹਰਜੀਤੇ ਨਾਲ। ਹਰਜੀਤਾ ਤੇ ਆ ਗਿਆ ਜੀ। ਹਾਂਜੀ।
ਕੀ ਹਾਲ ਜੇ ਦੋਸਤੋ? ਠੀਕ ਠਾਕ ਜੇ?
ਠੀਕ ਠਾਕ, ਠੀਕ ਠਾਕ। ਕਿੱਧਰ ਦੀਆਂ ਤਿਆਰੀਆਂ ਅੱਜ?
ਬਸ ਸਿਆਪਾ ਲੱਗੇ ਨਿਬੇੜਨ ਅੱਜ।
ਕੀ ਕਰਨ ਲੱਗੇ ਆ?
ਨਿਬੜ ਚੱਲੀ ਆ BPS।
ਅੱਛਾ।
Practical ਪੈ ਗਏ ਆ ਬਸ ਹੁਣ। ਹੋਈਏ ਤਿਆਰ ਤੇ ਚੱਲੀਏ ਹੁਣ।
ਨਹੀਂ, ਤੂੰ ਤਿਆਰ ਤੇ ਇਦਾਂ ਹੁੰਦਾ ਜਿੱਦਾਂ ਮਿਲਣਾ ਕਿਸੇ ਨੂੰ। ਹੈਗਾ ਕੋਈ ਪ੍ਰੋਗਰਾਮ ਉੱਥੇ?
ਸਿਆਪੇ ਨਿਬੇੜਨੇ ਅੱਜ, ਦੇਖੀ ਚੱਲ ਤੂੰ।
ਹੈਂ?
ਸਭ ਕੁਝ ਨਿਬੇੜ ਦੇਣਾ ਅੱਜ।
ਹਾਂ। ਇੱਕ, ਹੈਂ?
ਠੀਕ ਸੀ।
ਅੱਛਾ, ਹੋਰ? ਨਵੀਂ ਤਾਜ਼ੀ?
ਏਦਾਂ ਹੀ ਬਸ।
ਤੇ ਅੱਜ ਫਾਰਮਲ ਡਰੈਸ 'ਚ ਮੇਰੇ ਵਾਂਗੂ ਤੂੰ ਵੀ, ਮੈਂ ਵੀ ਫਾਰਮਲ ਪਾਈ ਆ।
ਇਹ ਫਿਰ ਹੁਣ ਜੇ ਪ੍ਰੈਕਟੀਕਲ ਇਹਦੇ ਚ ਹੋਣਾ ਨਾ।
ਹਾਂ, ਪ੍ਰੈਕਟੀਕਲ ਕਾਹਦਾ ਅੱਜ?
ਪ੍ਰੈਕਟੀਕਲ ਹੈਗਾ ਐਥਲੈਟਿਕ ਤੇ।
ਹਾਂ।
ਹਰਡਲ ਰੇਸ ਆ।
ਹਾਂ।
ਤੇ ਕੰਪਿਊਟਰ ਵਾਕ ਆ।
ਹਾਂ।
ਤੇ ਹੋਰ ਕੀ ਸੀਗਾ?
Road race.
Road race, ਹਾਂ।
ਅੱਛਾ।
ਇਹਨਾਂ ਤਿੰਨਾਂ ਤੋਂ ਜਿੱਥੇ ਮਰਜ਼ੀ ਦੇ ਦਿਓ।
ਕੀ ਦੇ ਦੋ?
ਦੂਜਾ ਲੈਕਚਰ।
ਅੱਛਾ। ਤੇ ਆਪਣੇ
ਆਪਾਂ ਤਾਂ ਤਿਆਰ ਕੀਤਾ ਨਹੀਂ ਹਲੇ।
ਅੱਛਾ, ਦੂਜਾ, ਅੱਛਾ, ਠੀਕ ਆ, ਸਹੀ ਆ।
ਹੱਥ ਧੋ ਕੇ ਆਉਣਾ ਯਾਰ, ਪਰਨੇ ਬੰਨ੍ਹਣਾ।
ਅੱਛਾ, ਬਾਜੀ ਸੁਣਾ ਦੇ। ਕੀ ਲੱਭੀ ਜਾਂਦਾ ਵਾ? ਸਾਲੇ ਵਾਲ ਤੇ ਚਾਰ ਨੇ ਤੇਰੇ, ਵਾਹ ਕੀ ਕਰਨੇ, ਛੱਡ ਪਰੇ। ਹੈਂ? ਵਾਲ ਤਾਂ ਤੇਰੇ ਚਾਰ ਨੇ। ਹਾਂ।
ਚਾਰ ਹੀ ਬਹੁਤ ਆ। ਇਹਨਾਂ ਚਾਰਾਂ ਦੇ ਤਾਂ ਕੁੜੀਆਂ ਮਾਰਦੀਆਂ।
ਅੱਛਾ, ਜ਼ਿਆਦਾ ਨਹੀਂ ਹੋ ਗਿਆ? ਸਹੀ ਆ, ਸਹੀ ਆ। ਅੱਛਾ, ਹੁਣ ਪਰਨਾ ਬੰਨ੍ਹਣ ਲੱਗੇ ਆ? ਅੱਛਾ, ਗਰਮੀ ਬੜੀ ਆ, ਢਿੱਲਾ ਹੀ ਬੰਨ੍ਹੀਂ, ਉਦਣ ਵੀ ਤੂੰ ਰੋਂਦਾ ਸੀਗਾ। ਇਹ ਮੁੰਡਾ ਸ਼ੀਸ਼ੇ 'ਚ ਵੇਖਦਾ। ਅੱਛਾ, ਸਹੀ ਆ, ਸਹੀ ਆ। ਸਾਲਾ ਜ਼ਿਆਦਾ ਨਾ ਉਡਾ ਲਈਂ ਵਾਲ ਜਿਹੜੇ ਹੈਗੇ ਆ ਚਾਰ।
ਉੜ ਗਏ ਹੁਣ ਤਾਂ।
ਹੈਂ? ਚੱਕਰ ਪੈ ਗਿਆ ਤੇਰਾ ਓਏ, ਨੋਟਸ ਵਾਲਾ ਕੀ ਚੱਕਰ ਆ?
ਓਏ, ਏਦਾਂ ਦੀਆਂ ਗੱਲਾਂ ਸਾਂਝੀਆਂ ਨਹੀਂ ਕਰਨੀਆਂ।
ਕਿਉਂ ਨਹੀਂ ਕਰਨੀਆਂ? ਲੈ, ਪਰਸਨਲ ਕਿਉਂ ਨਹੀਂ ਪਰਸਨਲ ਹੈਗੀ ਆ, ਮੁੱਕੀਆਂ ਖਾਣੀਆਂ ਤੂੰ? ਹੈਂ? ਬੋਲ। ਕੀ? ਤੇ ਗੱਲ ਕੀ ਹੋਇਆ ਏ? ਗੱਲ ਕੀ ਹੋਈ ਏ, ਦੱਸ।
ਗੱਲ ਕੀ ਹੋਈ ਜੇ?
ਹਾਂ। ਨਹੀਂ, ਪਹਿਲਾਂ ਹੈ ਕਿਹੜਾ? ਹੈਂ? ਗੱਲ ਕੀ ਹੋਈ ਆ, ਦੱਸੇਂਗਾ? ਲੈ। ਲਓ ਜੀ, ਬਿੱਲਾ ਗੈਂਗ ਜੀ ਹੋ ਗਏ ਨੇ ਤਿਆਰ ਤੇ ਪਰਨਾ ਪੁਰਨਾ ਬੰਨ੍ਹ ਲਿਆ ਇਹਨਾਂ ਨੇ। ਹੁਣ ਕੀ ਲੱਗੀਆਂ ਕਰਨ ਫੌਜਾਂ?
खूबसूरती का राज क्या है? Fair and Lovely?
ਨਹੀਂ।
ਕਿਹੜੀ ਹੈ?
Fairness cream.
ਅੱਛਾ, ਉਹਦੇ ਨਾਲ ਕੀ ਹੋਊਗਾ? ਗੋਰਾ ਹੋ ਜਾਊਗਾ?
ਗੋਰਾ ਨਹੀਂ ਯਾਰ, ਬੰਦਾ ਕਾਲਾ ਨਹੀਂ।
ਅੱਛਾ।
ਜਿਹੜਾ ਕਾਲਾ ਜਿੰਨਾ ਕੋ ਰਹਿੰਦਾ, ਓਨਾ ਕੁ ਤੈਨੂੰ ਪਤਾ ਧੁੱਪੇ ਖੜਨਾ ਸਾਰੀ ਦਿਹਾੜੀ ਆਪਾਂ।
ਯਾਰ, ਇਹਦੇ ਓਏ ਹਾਏ ਹਾਏ।
ਦਿੱਤੀ ਤਾਂ ਹੈ ਨਾ।
ਨਹੀਂ ਯਾਰ।
ਨਹੀਂ, ਦਿੱਤੀ ਤਾਂ ਹੈ ਨਾ।
ਇਹਦੇ ਹਿਸਾਬ, ਓਏ, ਇਹਦੇ ਹਿਸਾਬ ਨਾਲ ਤੇ ਮੈਨੂੰ ਲੱਗਦਾ ਆ, ਮੈਨੂੰ ਡੱਬਾ ਹੀ ਮੈਨੂੰ ਲੱਗਦਾ ਲਾਉਣਾ ਪੈਣਾ ਮੂੰਹ ਨੂੰ। ਮੇਰਾ ਤਾਂ ਬੇੜਾ ਹੀ ਗਰਕ ਹੋਇਆ ਪਿਆ।
ਤੇਰੇ ਸਾਲੇ ਕਰੀਮਾਂ ਲਾ ਲਾ ਮੁੱਕ ਜਾਣੀਆਂ ਸਾਰੀਆਂ, ਰੰਗ ਤੇਰਾ ਫੇਰ ਨਹੀਂ ਗੋਰਾ ਹੋਣਾ।
ਚੱਲ ਸਹੀ ਆ, ਸਹੀ ਆ ਭਰਾ।
ਰੌਲਾ ਪਾਈ ਜਾਨੀ, ਉਹ ਵੀ ਕਹੀ ਜਾਨੀ ਆ, ਉਹਨਾਂ ਦੀ ਵੀ ਸੁਣ ਲਾ।
ਸਾਲੇ ਰੁਪਏ 20 ਪਿੱਛੇ ਲੜ ਪਏ।
ਭਾਈ ਆਈਂ ਯਾਰ, ਪੈਸੇ ਕੱਢੀ ਆ ਗਏ। 20 ਨਹੀਂ, 40।
40 ਰੁਪਏ ਉਹ ਦੇ ਦੇ, ਗਰੀਬਾਂ ਦੇ ਮਾਰ ਲਏ ਤੂੰ।
ਉਹ ਕੱਢੀ ਯਾਰ, ਆ ਕੇ ਪੈਸੇ ਕੱਢੀ ਤੂੰ।
40 ਰੁਪਏ ਆ, ਮੈਂ ਕਿਉਂ ਕੱਢਾਂ?
ਉਹ 10 ਰੁਪਏ ਤੈਨੂੰ ਦਊਂਗਾ ਵਿੱਚੋਂ।
ਨਹੀਂ, ਨਹੀਂ।
40 ਦਾ ਹੀ ਤੇਲ ਪਾਉਣਾ ਤੂੰ।
40 ਦਾ ਆਪਾਂ ਤੇਲ ਪਾਉਣਾ, ਯੂਨੀਵਰਸਿਟੀ ਪਹੁੰਚਣਾ ਆ ਆਪਾਂ।
ਚਾਹੀਦੇ ਆ ਮੈਨੂੰ ਭਾ ਐਵੇਂ।
ਆ ਲੈ।
ਲੈ ਲਈ ਯਾਰ, ਕੱਲ੍ਹ ਨੂੰ ਲੈ ਲਈ। ਉਹ ਨਹੀਂ ਭਰਾਵਾ, ਮੈਂ ਲੈ ਕੇ ਆਉਣਾ ਸਮਾਨ।
ਕਿੰਨੇ ਚੈੱਕ ਦਵਾਂ 40 ਦਾ? ਚੈੱਕ।
ਚੱਲ, 40 ਰੁਪਏ ਤੇਰੇ ਅਕਾਊਂਟ 'ਚ ਪਾ ਦੇਣਾ ਮੈਂ। ਨਹੀਂ, ਨਹੀਂ ਪਾਉਣਾ, ਅਕਾਊਂਟ ਮੇਰਾ ਚੱਲਦਾ ਹੀ ਨਹੀਂ।
ਚੱਲ ਗੂਗਲ ਗੂਗਲ ਪੇ ਕਰ ਦਿੰਦੇ ਆ, ਲੜ ਪਏ 40
ਚੱਲਦਾ ਹੀ ਨਹੀਂ, ਗੂਗਲ ਪੇ ਨਹੀਂ ਚੱਲਦਾ ਮੇਰਾ।
40 ਪਿੱਛੇ ਲੜ ਪਏ।
ਹੋਰ ਕੀ।
ਕੱਪੜੇ ਲਾਹ ਦੇ, 40 ਰੁਪਏ ਲੈਣੇ ਤਾਂ ਕੱਪੜੇ ਲਾਹ ਦੇ।
ਲੜ ਪਿਆ ਬੇਲਾ, ਲੜ ਪਿਆ ਓਏ।
ਉਹ ਕੱਛਾ ਲੜ
ਓਏ। ਪਰਾਂ ਹੋ ਜਾ ਤੇ। ਲੜ ਪਏ ਓਏ। ਆ ਕੀ ਲਾਈ ਜਾਂਦਾ ਵਾ?
ਯਾਰ, ਬੋਲਾ ਹਟਦਾ ਏ ਮਿੱਟੀ ਘੱਟੇ ਨਾਲ।
ਅੱਛਾ, ਸਾਈਓ ਕਹਾਂ ਸਾਲੇ ਗੁਲਾਬੀ ਗੁਲਾਬੀ ਕਿਉਂ ਰਹਿੰਦੇ ਆ? ਕੀ ਲਾਉਂਦਾ ਕੀ ਪਿਆ, ਦਿਖਾਈਂ।
ਇਹ ਲਿਪ ਗਲੋ।
ਅੱਛਾ, ਭੈਣ ਜੋ।
ਦੁਪਹਿਰ ਨੂੰ ਗਿਆ ਆ ਉਹ ਕਿਤੇ। ਲਿਆ ਪਾ ਦੇ ਯਾਰ ਪੈਸੇ।
ਕਿਹੜੀ ਕਰੀਮ ਆ ਵੀ? ਲਿਪ ਗਲੋ। ਅੱਛਾ, ਮੀ ਗਲੋ। ਮੈਨੂੰ ਵੀ ਦਈਂ ਮਾੜੀ ਜਿਹੀ, ਮੈਂ ਵੀ ਲਾ।
ਸਾਲੇ ਇੰਨੀ ਨਾ ਦੇਖੀਂ ਕਿੰਨੀ ਲੱਗ ਜਾਣੀ ਹੈ, ਦੇਖੀਂ ਆ ਦੇ।
ਇਹ ਤਾਂ ਉਹਦੇ ਥੱਲੜੇ ਬੋਲਤੇ ਰਹਿਣੀ ਆ। ਦੇ ਯਾਰ ਪਹਿਲਾਂ 40 ਰੁਪਏ, ਫੇਰ ਜਾਈਂ।
ਯਾਰ ਤੂੰ ਕਾਲੇ ਮੰਨੀ ਦਾ ਹੁੰਦਾ ਯਾਰ।
ਉਹ ਕਿਉਂ ਵਲੌਗ 'ਚ ਆਪਣੀ ਉਹ ਕਰਾਈ ਜਾਂਦਾ ਆ?
ਮਾਮਾ ਇੱਜ਼ਤ।
खूबसूरती का राज this cream.
ਇਹ ਤਾਂ ਉਦਾਂ ਨਹੀਂ ਦਿਸੀ ਉਹਨਾਂ ਨੂੰ, ਪਤਾ ਕੀ ਆ।
ਪਾਗਲ, ਚੀਜ਼ਾਂ ਹਾਈਡ ਕਰਕੇ ਰੱਖੀ ਦੀਆਂ ਹੁੰਦੀਆਂ, ਦੱਸੀ ਦੀਆਂ ਥੋੜ੍ਹੀ ਹੁੰਦੀਆਂ। ਆਹੋ, ਮਾਤਾ ਕਹਿੰਦੀ ਕਰੀਮ ਦਿਖਾ ਦੂੰ।
ਫੇਅਰਨੈਸ ਆ।
ਅੱਛਾ, ਫੇਅਰਨੈਸ ਕਾ ਫੇਰ ਡਰ ਕੋ ਦੂਰ ਭਗਾਓ, ਫੇਅਰਨੈਸ ਲੈ ਕੇ ਆਓ।
ਉਦਾਂ ਮੈਂ ਜਦੋਂ ਕਸ਼ਮੀਰੀ ਨਹੀਂ ਲਾ ਕੇ ਖੜਦਾ ਗੱਲ੍ਹ ਤੇ ਸਾਰੀਆਂ।
ਆਹੋ।
ਉਦਾਂ ਲਾ ਕੇ ਖੜ ਜਾਵਾਂ ਅੱਜ ਮੈਂ।
ਆਹੋ, ਸਹੀ ਆ।
ਸਾਰੀ, ਸਾਰੀ।
ਕਹਿ ਦੀਂ, ਇੱਕ ਆ ਇਹ 40 ਰੁਪਏ।
ਗਾਇਜ਼ ਵੀਰੇ, ਰੋਟੀ ਖਾ ਲਓ।
ਆਪਾਂ ਹੁਣ ਖਾਣ ਲੱਗੇ ਰੋਟੀ, ਸੋ ਮਿਲਦੇ ਆ ਤੁਹਾਨੂੰ ਬਾਅਦ ਚ।
ਉਹ 20 ਨਹੀਂ ਚਾਹੀਦੇ, ਆ ਵੀ ਚਾਹੀਦੇ ਆ ਭਰਾਵਾ।
ਓਏ, ਦੇ ਦੇ 40। ਉਹ 40 ਦੇ 80 ਬਣਾ ਦੇ ਪਾੜ ਕੇ।
20 ਦੇ, 20 ਦੇ ਦੇ ਆ, 20 ਮੰਗਦਾ ਹੋਰ। ਲੈ, ਲੈ, ਲੈ।
ਲੈ, ਲੜ ਪਈ ਓਏ।
ਘੜੀ ਤਰ੍ਹਾਂ ਦੀ 20 ਰੁਪਏ।
ਕੋਈ ਹਾਲ ਨਹੀਂ ਹੈਗਾ, ਲੜ।
ਪਾਸੇ ਦੇ ਯਾਰ।
ਯਾਰ ਚੱਕ ਭੈਣ ਚੋ, 20 ਰੁਪਏ ਪਿੱਛੇ ਲੜੀ ਜਾਂਦਾ।
ਗਾਇਸ, ਗਾਂਧੀ ਮਿਲ ਗਿਆ, ਗਾਂਧੀ।
100 ਦਾ ਨੁਕਸਾਨ, 100 ਦਾ ਨੁਕਸਾਨ ਕੀਤਾ ਅੱਡ।
ਹੋਰ ਲੈ ਪੰਗੇ।
ਮੈਂ ਤਾਂ 20 ਰੁਪਏ। ਉਹ ਲੈ, ਉਹ ਵੀ ਹੈਗਾ ਆ, ਲੈ ਦੇ।
ਇੱਕ ਹੋਰ।
ਤੈਨੂੰ ਦਵਾਂ।
ਚੱਲ ਲੋ ਜੀ, ਅਸੀਂ ਖਾ ਲਈ ਆ ਹੁਣ ਰੋਟੀ ਤੇ ਹੁਣ ਆਪਾਂ ਚੱਲੀਏ। ਚੱਲੀਏ ਭਰਾ?
ਹੋਰ ਜੋਰ।
ਚੱਲ ਚੱਲੀਏ ਯਾਰ।
ਹੋਰ ਰੈਡੀ ਆ।
ਰੋਟੀ ਖਾ ਲਈ ਆ ਤੇ ਬੈਗ ਬੂਗ ਚੱਕੀਏ।
ਗਾਇਸ, ਪਰਨਾ ਸਹੀ ਵੱਜਦਾ ਹੁਣ। ਤੁਹਾਡਾ ਵੀਰ ਹੁਣ ਸਰਦਾਰ ਬਣਿਆ, ਹੁਣ ਥੋੜਾ ਟਾਈਮ ਹੋਇਆ ਹੱਲੇ।
ਪੂਰਾ ਪੂਰਾ। ਅੱਛਾ। ਚਲ ਵਧੀਆ ਆ, ਵਧੀਆ ਵਧੀਆ, ਸਰਦਾਰ ਬਣਨਾ ਚਾਹੀਦਾ ਆ।
ਤੇ ਪਰਨਾ ਬੰਨਣਾ ਸ਼ੁਰੂ ਕੀਤਾ। ਕੁੱਤੇ ਕੰਮ ਛੱਡ ਦਿੱਤੇ ਆ।
ਇਹ ਮਤਲਬ ਪਹਿਲਾਂ ਤੂੰ ਕੁੱਤਾ ਸੀ? ਅੱਛਾ, ਮੰਨਦਾ ਹੈ, ਮੰਨਦਾ ਆ ਮੁੰਡਾ ਪੂਰਾ ਪੂਰਾ ਹੈ।
ਇੱਦਾਂ ਹੀ ਸਮਝ ਲਾ ਵੀਰੇ, ਇੱਦਾਂ ਹੀ ਸਮਝ ਲਾ, ਇੱਦਾਂ ਹੀ ਸਮਝ ਲਾ ਤੂੰ।
ਚੱਲ ਆਪਾਂ ਬੈਗ ਚੱਕੀਏ।
ਕੰਮ ਹੀ ਕੁਛ ਏਦਾਂ ਦੇ ਸੀਗੇ,
ਆ ਆਪਣਾ ਬੈਗ, ਮੇਰਾ ਬੈਗ। ਆਪਾਂ ਬਸ ਚੱਲੀਏ ਹੁਣ ਬੈਗ ਚੱਕ ਕੇ।
ਕੰਮ ਹੀ ਕੁਛ ਏਦਾਂ ਦੇ ਸੀਗੇ ਜਿੱਤੇ ਦਾਗ ਜਿਹਾ ਲੱਗੇ ਸੀ, ਪਰ ਹੁਣ ਜੱਟ ਸੰਭਲ ਗਿਆ।
ਲੈ ਆ।
ਆਈਡੀ ਕਾਰਡ ਆ ਉਹ ਪਿੱਛੇ ਹੋਣਾ, ਜੇ ਨਾ ਵੀ ਹੋਇਆ ਸਾਨੂੰ ਸਾਰੀ ਕਿਹੜਾ ਨਹੀਂ ਐਂਟਰੀ।
ਸਾਲਾ ਮੂੰਹ ਦੇਖ ਕਿੱਦਾਂ ਬੰਨਿਆ ਜਿੱਦਾਂ ਆਹ ਤੂੜੀ ਬੰਨਣ ਆਇਆ ਹੁੰਦਾ ਜਿੱਦਾਂ। ਜੋ ਵੀ ਮੋਟਰਸਾਈਕਲ
ਉਹ ਪੈਰ ਰੱਖ ਲਿਆ ਬੁਲਟਾਂ ਦੀ ਪੈਰ ਤੇ।
ਵੀ ਆਪਣਾ ਗੱਡੀ ਦਾ ਯਾਮਾ ਹੋ ਗਿਆ ਰੈਡੀ। ਚਲੋ ਬਈ ਚੱਲੀਏ। ਮਾਰ ਲਾ, ਮਾਰ ਲਾ।
ਯਾਰ ਇਹ ਉਹ ਲੋਕਾਂ ਦਾ R15 ਹੁੰਦਾ ਯਾਰ, ਤਿੰਨ ਹੈ ਸਾਡਾ।
ਚਲੋ ਚੱਲੀਏ। ਚੱਲ ਕੱਢ ਬਾਹਰ। ਨਹੀਂ ਨਹੀਂ ਅੰਮੀ, ਇੱਥੇ ਹੀ ਆ।
ਇਹ ਨਹੀਂ ਦਫਾ ਹੁੰਦਾ ਇੰਨੀ ਛੇਤੀ।
ਕੀ ਮਤਲਬ ਤੇਰਾ ਓਏ? ਸਾਲਾ ਕੁੱਟ ਖਾਊਂਗਾ, ਕੁੱਟ ਖਾਊਂਗਾ।
ਨਹੀਂ ਜਾਂਦਾ ਇਹ। ਇਹ ਕੱਲ ਵੀ ਪ੍ਰੈਕਟੀਕਲ ਹੈਗਾ ਹਾਲੇ।
ਹੁਣ ਸਾਡੀਆਂ ਗੱਡੀਆਂ ਚੱਲ ਪਈਆਂ ਨੇ ਤੇ ਅਸੀਂ ਹੁਣ ਜਾ ਰਹੇ ਹਾਂ ਯੂਨੀਵਰਸਿਟੀ ਵੱਲ ਨੂੰ। ਸੋ ਇੱਥੋਂ ਬਣਦੀ ਆ ਵੀ 25-30 ਕਿਲੋਮੀਟਰ ਤੇ ਮਿਲਦੇ ਆ ਤੁਹਾਨੂੰ ਆਪਾਂ ਉੱਥੇ। ਵੀਡੀਓ ਜ਼ਿਆਦਾ ਲੌਂਗ ਬਣ ਜਾਣੀ ਹੈ, ਸੋ ਇਸ ਕਰਕੇ ਆਪਾਂ ਰਾਹ ਦੀ ਨਹੀਂ ਬਣਾਉਣੀ, ਥੋੜੀ ਥੋੜੀ ਬਣਾਵਾਂਗੇ, ਵਿੱਚ ਵਿੱਚ ਕਲਿੱਪ ਬਣਾ ਕੇ ਦਵਾਂਗੇ। ਐ ਤੇ ਕਿੱਦਾਂ ਚੱਲ ਪਏ ਆ ਬਾਈ।
ਜਿੱਦਾਂ ਜਿੱਦਾਂ ਠੀਕ ਹੈ ਪੇਪਰ। ਤੁਹਾਨੂੰ ਕੁਝ ਐਸੇ ਮੂਮੈਂਟ ਦਿਖਾਵਾਂਗੇ ਜੋ ਅਸੀਂ 3 ਸਾਲ ਦੇ ਵਿੱਚ ਬਹੁਤ ਕੁਝ ਕੀਤਾ ਆ, ਜਿੱਥੇ ਮੈਂ ਇਹਨਾਂ ਨੂੰ ਦੋ ਤਿੰਨ ਜਣਿਆਂ ਨੂੰ ਸਿੱਟਿਆ ਵੀ ਆ। ਬਹੁਤ ਇੱਦਾਂ ਦੇ ਕਾਂਡ ਕੀਤੇ ਇਸ ਰੋਡ ਤੇ, ਤੁਹਾਨੂੰ ਮੈਂ ਦਿਖਾਊਂਗਾ।
ਹਾਂ, ਵੀਰੇ ਚਲਾਉਣਾ ਚਲਾਉਣਾ ਕੱਖ ਨਹੀਂ ਹੁੰਦਾ, ਹੈਵੀ ਡਰਾਈਵਰ ਆ। ਜਿੰਨੇ ਵਾਰੀ ਵੀ ਚਲਾਇਆ ਆ, ਜਿੰਨੇ ਵਾਰੀ ਵੀ ਚਲਾਇਆ ਆ, ਇਹਨੇ ਹੀ ਸੁੱਟਿਆ ਆ।
ਆਏ ਓ ਰੱਬਾ, ਮੇਰਾ ਤੇਲ ਮੁੱਕ ਗਿਆ।
ਇਹ ਜੇ ਕਿਤੇ ਮਾੜੇ ਜਿਹੇ ਟੋਏ ਚ ਮਾਰਦੇ, ਕਿਲੋ ਕਿਲੋ ਗਾਲ ਵੇਖਦਾ। ਆ ਦੇਖ ਲਓ, ਗੌਰ ਨਾਲ ਵੇਖ ਲਓ ਇਹਨੂੰ। ਤੇਲ ਮੁੱਕ ਗਿਆ, ਮੈਂ ਤਾਂ ਨਹੀਂ ਪਾਉਣਾ। ਠੀਕ ਆ,
ਨਹੀਂ ਪਵਾਉਂਗਾ ਪੁੱਤ।
ਹਾਂ ਤੂੰ ਆਏਗਾ। ਠੀਕ ਆ, ਹੋ ਗਿਆ। ਸੋ ਗਾਇਜ਼, ਸਾਡੀ ਯੂਨੀਵਰਸਿਟੀ ਆ ਗਈ ਆ, ਤੁਹਾਨੂੰ ਦਿਖਾਉਨੇ ਆ ਯੂਨੀਵਰਸਿਟੀ ਤੇ ਚੱਲਦੇ ਆ ਆਪਾਂ। ਪਹੁੰਚਣ ਵਾਲੇ ਆ ਬਸ। ਉਹ ਦੇਖੋ ਸਾਹਮਣੇ ਯੂਨੀਵਰਸਿਟੀ ਸਾਡੀ। ਉਹ ਵੀ ਆਪਾਂ ਤੇ ਪਹੁੰਚ ਗਏ ਆ ਯੂਨੀਵਰਸਿਟੀ। ਥੋੜ੍ਹਾ ਜਿਹੀ ਵੀਡੀਓ ਉੱਥੋਂ ਦੀ ਬਣਾਵਾਂਗੇ। ਉਹ ਸਾਹਮਣੇ ਯੂਨੀਵਰਸਿਟੀ ਆ। ਕੁਝ ਸਟੂਡੈਂਟਸ ਤੁਰ ਕੇ ਜਾਂਦੇ ਹੋਏ।
ਫਿਜ਼ੀਕਲ ਡਿਪਾਰਟਮੈਂਟ ਤੁਰ ਕੇ ਆਉਂਦਾ ਹੋਇਆ।
ਡਿਪਾਰਟਮੈਂਟ ਤੁਰ ਕੇ ਆਉਂਦਾ ਆ। ਔਰ ਇਹ ਗਾਇਸ ਸਾਡੀ ਯੂਨੀਵਰਸਿਟੀ ਆ ਗਈ ਹੈ।
तो हम एंटर करने वाले हैं अंदर।
ਪੰਜਾਬੀ ਬੋਲਣਾ ਸਾਲਿਆ, ਆਪਾਂ ਪੰਜਾਬੀ ਆ। Don't speak in Hindi. ਵਿੰਗੇ ਮੂੰਹ ਵਾਲੇ।
ਹੁਣ ਅਸੀਂ ਅੰਦਰ ਐਂਟਰ ਕਰਨ ਵਾਲੇ ਆ ਜੀ।
ਬਸ ਅਸੀਂ ਇਹ ਸਾਡਾ ਮੇਨ ਗੇਟ ਯੂਨੀਵਰਸਿਟੀ ਦਾ। ਸੋ ਐਂਟਰ ਹੋ ਗਏ ਹਾਂ।
ਆ ਬੜਾ
ਔਰ ਇਹ ਸਾਡੀ ਯੂਨੀਵਰਸਿਟੀ।
ਹੂੰ ਹੂੰ
ਆਪਾਂ ਚੱਲੇ ਹਾਂ ਹੁਣ ਕਿੱਥੇ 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 ਕਿੱਥੇ?
ਪਾਰਕਿੰਗ,
ਪਾਰਕਿੰਗ, ਜੋ ਸਾਡਾ ਮੇਨ ਮਕਸਦ ਆ, ਕਿਉਂਕਿ ਪਾਰਕਿੰਗ ਤੋਂ ਬਿਨਾਂ ਸਾਨੂੰ ਇਹਨਾਂ ਨੂੰ ਵੜਨ ਨਹੀਂ ਦੇਣਾ ਅੰਦਰ। ਸੋ ਗਾਇਸ ਆ ਹੈਗਾ ਆ 5th number block.
ਨਾ ਮੋਟਰਸਾਈਕਲ ਆਪਾਂ ਉਧਰ ਵੀ ਲੈ ਜਾਵਾਂਗੇ ਗਰਾਊਂਡ 'ਚ।
ਚੱਲ ਬਈ ਆਪਣਾ ਅੱਡਾ ਆ ਗਿਆ।
ਓਹੋ
ਸ਼ੁਕਰ ਹੈ ਇਹਨੇ ਸਬੂਤਾ ਬਚਾਇਆ ਆਪਾਂ ਨੂੰ। ਹੋਰ ਜੀਤੇ ਲੈ ਐ ਬੈਗ ਤਾਂ ਤੂੰ ਹੁਣੇ ਸੁੱਟੀ ਜਾਂਦਾ, ਖਾ ਲਿਆ, ਘੱਟ ਖਾ ਲਿਆ ਕਰੋ।
ਉਹ ਤੇਰੀ ਓਏ,
ਹੈਂ,
ਨੁਕਸਾਨ ਹੋ ਗਿਆ ਸਵੇਰੇ ਸਾਲਿਆ।
ਘੱਟ ਖਾ ਲਿਆ ਕਰੋ। ਸੋ ਗਾਇਸ ਆਪਾਂ ਪਹੁੰਚ ਗਏ ਯੂਨੀਵਰਸਿਟੀ, ਬਸ ਹੁਣ ਚੱਲਦੇ ਹਾਂ ਅੱਗੇ ਨੂੰ। ਸੋ ਗਾਇਸ ਸ਼ੁਕਰ ਹੈ ਇਹਨੇ ਮੈਨੂੰ ਸਬੂਤਾ ਬਚਾਤਾ ਆ।
सांसों की माला पे सिमरू मैं
ਬੰਦਾ ਦਾ ਸਿੰਗਰ ਵੀ ਆ, ਬੰਦਾ ਸਾਡਾ ਸਿੰਗਰ ਵੀ ਆ,
पी का नाम,
ਕੰਟੈਕਟ ਕਰੋ ਇਹਨੂੰ।
अपने मन की जानू मैं और पी के मन की ना।
ਤੇ ਮੈਨੂੰ ਇਹ ਦੱਸ, ਤੇ ਆਪਣਾ ਅੱਜ ਲੈਕਚਰ ਕਾਹਦਾ ਆ?
ਲੈਕਚਰ ਨਹੀਂ, ਆਪਾਂ ਸਿੱਧੇ ਗਰਾਊਂਡ ਜਾਣਾ ਹੁਣ।
ਚੱਲਦੇ ਆ ਆਪਾਂ ਗਾਇਸ ਗਰਾਊਂਡਸ। ਤੁਸੀਂ ਦੇਖ ਸਕਦੇ ਹੋ, ਵਿਊ ਚੈੱਕ ਕਰੋ ਤੁਸੀਂ।
ਗਾਇਸ, ਪਾਪਾ ਜੀ ਪਹੁੰਚ ਚੁੱਕੇ ਨੇ।
ਹਾਂ ਨਹੀਂ ਜਾਣੇ
ਯਾਰ ਹੌਟਸਪੌਟ ਹੀ ਛੱਡ ਦੇ ਯਾਰ,
ਕਿਉਂ ਗਰੀਬੀ ਆ ਗਈ ਹੈ?
ਹੌਟਸਪੌਟ ਛੱਡ ਦੇ ਯਾਰ, ਗਰੀਬੀ ਬਹੁਤ ਆ ਗਈ ਯਾਰ।
ਗਰੀਬੀ ਦਾ ਵਾ ਕਹਿ ਪਹਿਲਾਂ ਮੈਂ ਗਰੀਬ ਆ, ਕਹਿ ਮੈਂ ਗਰੀਬ ਆ,
ਮੈਂ ਗਰੀਬ ਹਾਂ।
ਕਹਿ ਮੈਂ ਕਹਿ ਆਪਣੇ ਕੋਲ ਹੈ ਨਹੀਂ ਡਾਟਾ ਡੂਟਾ ਕਹਿ ਦੇ, ਫੇਰ ਮੈਂ ਦਊਂਗਾ, ਫੇਰ ਮੈਂ ਸੋਚਾਂਗਾ।
ਆ ਮੋਰੇ ਕੁੜੀ ਜਾਂਦੀ, ਮੈਂ ਦੀਦੀ ਨਹੀਂ, ਮੈਂ ਇੰਨਾ ਗਰੀਬ ਹਾਂ।
ਅੱਛਾ ਸੋ ਗਾਇਸ ਤੁਹਾਨੂੰ ਵਿਖਾਉਂਦੇ ਆ ਯੂਨੀਵਰਸਿਟੀ। ਉਹ ਵਿਊ ਚੈੱਕ ਕਰ, ਸੋਹਣਾ ਬਣਾ ਨਾ, ਬਣਾ ਸਕਦੇ ਨਾ ਵੀਡੀਓ, ਕੋਈ ਚੱਕਰ ਤਾਂ ਨਹੀਂ ਹੈ ਹਨਾ?
ਨਾ ਪ੍ਰਮੋਸ਼ਨ ਹੋ ਰਹੀ ਹੈ ਯੂਨੀਵਰਸਿਟੀ ਦੀ ਹੁਣ, ਪਤਾ?
ਹਾਂ, ਯੂਨੀਵਰਸਿਟੀ ਦੀ ਪ੍ਰਮੋਸ਼ਨ ਹੋ ਰਹੀ ਹੈ।
ਇੱਕ ਆ ਤੁਰਿਆ ਜਾਂਦਾ ਯਾਰ। ਓਏ ਭਾਈ ਓਏ, ਤੈਨੂੰ ਕੀ ਨੁਕਸ ਪੈਂਦਾ 2 ਮਿੰਟ ਬਾਅਦ।
ਗਾਇਜ਼ ਵੀਰੇ, ਚਾਟ ਨਹੀਂ ਬਣਾਇਆ?
ਯਾਰ ਚੇਤਾ ਭੁੱਲ ਗਿਆ, ਰੁਪਏ 10 ਕੱਢਾ। ਹੈਗੇ ਤੇਰੇ ਕੋਲ ਟੁੱਟੇ?
ਇੱਥੇ ਰੁਪਈਆ ਹੈ ਨਹੀਂ।
ਪੰਜ ਟੁੱਟੇ ਹੈਗੇ?
ਅੱਗੇ ਥੱਲੇ ਗੱਡੀ ਥੱਲੇ ਨਾ ਜੀ ਓਏ।
ਪੰਜ ਟੁੱਟੇ ਹੈਗੇ? What you
50 ਭੈਣ ਦਾ ਯਾਰ, 50 ਹੀ ਆ ਬਸ।
5 ਰੁਪਏ ਦਾ ਚਾਟ ਲੈਣਾ ਆ। ਦੂਜੇ ਤਰ੍ਹਾਂ ਬਣਾ ਲੰਬੇ ਰੋਲ।
ਅੱਛਾ, ਇਦਾਂ ਬਣਾਉਣੀ ਆ?
ਹੋਰ ਚਾਟ ਲੈਣਾ, ਬਣਾਇਆ ਕੁਛ ਨਹੀਂ ਆ।
ਚਾ ਕੋਈ ਨਹੀਂ, ਪਿਆ ਦੇਣਾ ਜਦੋਂ ਮਰਜ਼ੀ ਜਮਾ ਕਰਾ ਦੀ।
ਮੈਂ ਕੌਫੀ ਕਲਰ ਦੇ। ਧੰਨਵਾਦ ਭਾਜੀ, ਆਪਾਂ ਨੂੰ ਮਿਲ ਗਿਆ ਚਾਟ।
ਆਪਣੇ ਵਰਗਾ ਰੰਗ ਕੱਢਿਆ ਸਾਲਿਆ।
ਸੋਹਣਾ ਯਾਰ, ਬਦਲਦਾ ਥੋੜੀ ਆ। ਚਲੋ ਚੱਲੀਏ।
ਇਹ ਸਾਡਾ ਬਲਾਕ ਆ, 3 ਨੰਬਰ ਫਿਜ਼ੀਕਲ ਡਿਪਾਰਟਮੈਂਟ। ਸੋ ਆਪਾਂ ਹੁਣ ਵਿਹਲੇ ਆ ਗਾਇਜ਼, ਆਪਾਂ ਚੱਲੇ ਹੁਣ ਗਰਾਊਂਡ ਨੂੰ।
ਆਪਾਂ ਹੁਣ ਚੱਲੇ ਆ ਗਰਾਊਂਡ 'ਚ ਹੁਣ।
ਆ ਸਾਡੀ ਹੈਗੀ ਆ ਲਾਇਬ੍ਰੇਰੀ।
ਸੋ ਇਹਦੇ 'ਚ ਆਪਾਂ ਪੜ੍ਹਦੇ ਪੁੜ੍ਹਦੇ ਘੱਟ ਹੀ ਆ ਤੁਹਾਨੂੰ।
ਆ ਬੱਸਾਂ ਸਾਡੇ ਲੱਗੀਆਂ ਪਰ ਆਪਾਂ ਆਈਦਾ ਨਹੀਂ ਇਹਨਾਂ 'ਚ। ਆ ਸਾਡੇ ਬੱਸਾਂ ਲੱਗੀਆਂ ਪਰ ਅਸੀਂ ਇਹਨਾਂ 'ਚ ਆਈਦਾ ਨਹੀਂਗਾ।
ਆਈਦਾ ਨਹੀਂ ਆਪਾਂ।
ਆ ਸਾਡੀ ਯੂਨੀਵਰਸਿਟੀ ਦਾ ਸਾਡਾ ਜੂਨੀਅਰ ਮਹਾਨ ਗੰਦ ਸਭ ਤੋਂ ਵੱਡਾ। ਇਹ ਸਾਲੇ ਸਭ ਤੋਂ ਮਹਾਨ ਦੋਨੇ ਹੀ ਗੰਦ ਆ। ਇਹਨਾਂ 'ਚ ਸਿਰਫ ਮੈਂ ਹੀ ਖਰਾ ਆ, ਇਹ ਸਾਲੇ ਦੋ ਹੀ ਗੰਦ ਆ। ਇਹ ਦੋਨੇ ਹੀ ਗੰਦ ਆ। ਇਹ ਐਥਲੀਟ, ਇਹ ਐਥਲੀਟ ਆ, ਐਥਲੀਟ ਆ, ਸਾਲੇ ਦੋ ਹੀ ਗੰਦ ਆ ਇਹ।
ਹਾਏ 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 ਹਾਏ। ਸਾਲਾ ਮੇਰਾ ਤੇ ਚਾਟ ਵੀ ਨਹੀਂ ਬਣਿਆ, ਬਣਾ ਦੇ ਯਾਰ। ਓਏ ਓ ਭੈਣ, ਗਾਲਾਂ ਕੱਢੀ ਜਾਂਦੇ ਹਰਾਮ ਜ਼ਾਦੇ।
ਸਤਿ ਸ਼੍ਰੀ ਅਕਾਲ ਗਾਈਜ਼ ਵੀਰੇ, ਹੁਣ ਆਪਾਂ ਪਹੁੰਚ ਗਏ ਆ ਗਰਾਊਂਡ ਦੇ ਵਿੱਚ ਤੇ ਆਪਣਾ ਪ੍ਰੈਕਟੀਕਲ ਇਸ ਟਾਈਮ ਚੱਲਣ ਵਾਲਾ ਆ ਥੋੜੇ ਟਾਈਮ ਤੱਕ। ਆ ਵੀ ਆ ਕਾਲੂ ਜੀ ਬਣਾਉਣ ਲੱਗੇ ਨੇ ਆਪਣੀ ਉਹ ਕੀ ਕਹਿੰਦੇ ਹੁੰਦੇ ਉਹਨੂੰ, ਚਾਰਟ ਪੇਪਰ ਬਣਾਉਂਦੇ ਨੇ। ਆਪਣਾ ਬਣ ਕੇ ਸਾਰਾ ਕੁਝ ਰੈਡੀ ਆ। ਆਪਾਂ ਵਿਹਲੇ ਸੀਗੇ, ਨਜ਼ਾਰੇ ਲੈ ਰਹੇ ਆ। ਤੇ ਹੁਣ ਆਪਾਂ ਇਹ ਕਿੱਥੇ ਗਿਆ ਉਹ ਯਾਰ? ਆਹ ਦੇ ਹੈਗਾ, ਮੈਨੂੰ ਤਾਂ ਦੀਂਹਦਾ ਹੀ ਨਹੀਂ ਸਾਲਿਆ, ਕਿੱਥੇ ਆ? ਓਏ, ਇਦਾਂ ਨਹੀਂ ਕਹਿਣਾ ਸਾਲਿਆ, ਫਿਜ਼ੀਕਲ ਡਿਪਾਰਟਮੈਂਟ ਆ। ਸੋ ਤੁਸੀਂ ਦੇਖ ਸਕਦੇ ਹੋ ਗਰਾਊਂਡ ਦੇ ਹਾਲ।
ਮੈਂ ਬਣਾ ਰਿਹਾ।
ਗਰਾਊਂਡ ਸਾਡੀ ਇਸ ਟਾਈਮ ਗਿੱਲੀ ਹੋ ਗਈ ਆ ਤੇ ਕਲੂ ਹੁਣੀ ਦੂਆ ਦੂ ਲੱਗੇ ਨੇ। ਸੋ 10 ਮਿੰਟ ਰਹਿ ਗਏ ਨੇ, ਫਿਰ ਪ੍ਰੈਕਟੀਕਲ ਸਾਡਾ ਸ਼ੁਰੂ ਆ। ਫਿਰ ਮਿਲਾਂਗੇ ਤੁਹਾਨੂੰ।
ਗਾਇਜ਼, ਮੇਰਾ ਪੇਪਰ ਬਹੁਤ ਵਧੀਆ ਹੋਇਆ ਤੇ ਮੈਂ ਆਪਣੀ ਜਾਨ ਆਇਆ ਕਲਾਸ ਦੇ ਵਿੱਚ। ਪ੍ਰੈਕਟੀਕਲ ਬਹੁਤ ਵਧੀਆ ਹੋਇਆ ਸਾਡਾ। ਹੁਣ ਦੇਖਦੇ ਆ ਕਲਾਸ 'ਚ ਕੌਣ ਕੌਣ ਹੈ। ਆਪਣੀ ਕਲਾਸ 'ਚ ਵੇਖੀਏ। ਆਓ ਸਾਡੇ ਬੰਦੇ ਵੇਖੇ ਕਲਾਸ 'ਚ।
हेलो गाइस, ये मेरा दोस्त है बडाला।
ਹਾਂ।
ये मेरे को दिनों बाद मिला है एंड ये बकचोदी बहुत करता है।
ਰੋਟੀ ਕੱਲੇ ਕੱਲੇ ਖਾਈ ਜਾਂਦੇ। ਤੇ ਛਤਰ ਖਾਣੇ ਆ ਮੈਂ।